ਸੀਨੇ ਠੰਡ ਪਾਉਂਦੀ ਜਿਹਦੇ ਚਰਨਾਂ ਦੀ ਧੂੜ, ਉਹਦੇ ਸੀਸ ਵਿੱਚ ਤੱਤੀ ਰੇਤਾ ਪਾਉਣ ਵਾਲਿਆ। ਸੀਨੇ ਠੰਡ ਪਾਉਂਦੀ ਜਿਹਦੇ ਚਰਨਾਂ ਦੀ ਧੂੜ, ਉਹਦੇ ਸੀਸ ਵਿੱਚ ਤੱਤੀ ਰੇਤ ਪਾਉਣ ਵਾਲਿਆ। ਮਾਰੇਂਗਾ ਲਹੌਰ ਦੀਆਂ ਕੰਧਾਂ ਨਾਲ ਟੱਕਰਾਂ ਤੂੰ, ਮੱਥਾ ਗੁਰੂ ਘਰ ਨਾਲ ਲਾਉਣ ਵਾਲਿਆ। ਮਾਰੇਂਗਾ ਲਹੌਰ ਦੀਆਂ ਕੰਧਾਂ ਨਾਲ ਟੱਕਰਾਂ ਤੂੰ, ਮੱਥਾ ਗੁਰੂ ਘਰ ਨਾਲ ਲਾਉਣ ਵਾਲਿਆ। ਅੱਖਾਂ ਨਾਲ ਵੇਖ ਹੰਝੂ ਲੋਕਾਂ ਦੀਆਂ ਅੱਖਾਂ ਦੇ, ਕੀਰਨੇ ਨਹੀਂ ਸੁਣੇ ਜਾਂਦੇ ਗਲੀਆਂ ਦੇ ਕੱਖਾਂ ਦੇ। ਅੱਖਾਂ ਨਾਲ ਵੇਖ ਹੰਝੂ ਲੋਕਾਂ ਦੀਆਂ ਅੱਖਾਂ ਦੇ, ਕੀਰਨੇ ਨਹੀਂ ਸੁਣੇ ਜਾਂਦੇ ਗਲੀਆਂ ਦੇ ਕੱਖਾਂ ਦੇ। ਪਾਪੀਆ ਵੇ ਤੂੰ ਤਾਂ ਸੁੱਤਾ ਪਿਆ ਹੀ ਨਾ ਜਾਗੇਂ, ਸੁੱਤੀ ਪਈ ਹੋਈ ਕਲਾ ਨੂੰ ਜਗਾਉਣ ਵਾਲਿਆ। ਮਾਰੇਂਗਾ ਲਹੌਰ ਦੀਆਂ ਕੰਧਾਂ ਨਾਲ ਟੱਕਰਾਂ ਤੂੰ, ਮੱਥਾ ਗੁਰੂ ਘਰ ਨਾਲ ਲਾਉਣ ਵਾਲਿਆ। ਮਾਰੇਂਗਾ ਲਹੌਰ ਦੀਆਂ ਕੰਧਾਂ ਨਾਲ ਟੱਕਰਾਂ ਤੂੰ, ਮੱਥਾ ਗੁਰੂ ਘਰ ਨਾਲ ਲਾਉਣ ਵਾਲਿਆ। ਕਿੱਥੇ ਗਈ ਏ ਤੇਰੀ ਪੰਜ ਵੇਲੇ ਦੀ ਨਮਾਜ਼ ਵੇ, ਕਿਤੇ ਵੀ ਨਾ ਮਾਫ਼ ਹੋਣਾ ਕੀਤਾ ਐਸਾ ਕਾਜ ਵੇ। ਕਿੱਥੇ ਗਈ ਏ ਤੇਰੀ ਪੰਜ ਵੇਲੇ ਦੀ ਨਮਾਜ਼ ਵੇ, ਕਿਤੇ ਵੀ ਨਾ ਮਾਫ਼ ਹੋਣਾ ਕੀਤਾ ਐਸਾ ਕਾਜ ਵੇ। ਪਾਪੀਆ ਵੇ ਤੂੰ ਤਾਂ ਸੁੱਤਾ ਪਿਆ ਹੀ ਨਾ ਜਾਗੇਂ, ਨੀਂਦ ਲੋਕਾਂ ਦੀਆਂ ਅੱਖਾਂ ਚੋਂ ਚੁਰਾਉਣ ਵਾਲਿਆ।
ਮਾਰੇਂਗਾ ਲਹੌਰ ਦੀਆਂ ਕੰਧਾਂ ਨਾਲ ਟੱਕਰਾਂ ਤੂੰ, ਮੱਥਾ ਗੁਰੂ ਘਰ ਨਾਲ ਲਾਉਣ ਵਾਲਿਆ। ਮਾਰੇਂਗਾ ਲਹੌਰ ਦੀਆਂ ਕੰਧਾਂ ਨਾਲ ਟੱਕਰਾਂ ਤੂੰ, ਮੱਥਾ ਗੁਰੂ ਘਰ ਨਾਲ ਲਾਉਣ ਵਾਲਿਆ। ਕੀਤਾ ਏ ਬੇਦੋਸ਼ ਜਿਸ ਆਤਮਾ ਤੇ ਕਹਿਰ ਵੇ, ਰੱਬ ਨਾਲ ਜੱਗ ਨਾਲ ਪਾ ਲਿਆ ਤੂੰ ਵੈਰ ਵੇ। ਕੀਤਾ ਏ ਬੇਦੋਸ਼ ਜਿਸ ਆਤਮਾ ਨਾਲ ਕਹਿਰ ਵੇ, ਰੱਬ ਨਾਲ ਜੱਗ ਨਾਲ ਪਾ ਲਿਆ ਤੂੰ ਵੈਰ ਵੇ। ਰਾਏਪੁਰ ਰਹੀਆ ਰੋਈ ਕਲਮ ਨਿਮਾਣੀ, ਤੱਤੀ ਤਵੀ ਉੱਤੇ ਗੁਰਾਂ ਨੂੰ ਬਿਠਾਉਣ ਵਾਲਿਆ। ਮਾਰੇਂਗਾ ਲਹੌਰ ਦੀਆਂ ਕੰਧਾਂ ਨਾਲ ਟੱਕਰਾਂ ਤੂੰ, ਮੱਥਾ ਗੁਰੂ ਘਰ ਨਾਲ ਲਾਉਣ ਵਾਲਿਆ। ਸੀਨੇ ਠੰਡ ਪਾਉਂਦੀ ਜਿਹਦੇ ਚਰਨਾਂ ਦੀ ਧੂੜ, ਉਹਦੇ ਸੀਸ ਵਿੱਚ ਤੱਤੀ ਰੇਤ ਪਾਉਣ ਵਾਲਿਆ। ਮਾਰੇਂਗਾ ਲਹੌਰ ਦੀਆਂ ਕੰਧਾਂ ਨਾਲ ਟੱਕਰਾਂ ਤੂੰ, ਮੱਥਾ ਗੁਰੂ ਘਰ ਨਾਲ ਲਾਉਣ ਵਾਲਿਆ ਵੇ ਤੂੰ, ਮੱਥਾ ਗੁਰੂ ਘਰ ਨਾਲ ਲਾਉਣ ਵਾਲਿਆ ਵੇ ਤੂੰ, ਮੱਥਾ ਗੁਰੂ ਘਰ ਨਾਲ ਲਾਉਣ ਵਾਲਿਆ।